ਹਾਂਜੀ ਅਧਿਆਪਕ ਸਾਥੀਓ, ਸਤਿ ਸ਼੍ਰੀ ਅਕਾਲ। ਦਫ਼ਤਰ ਡਾਇਰੈਕਟਰ ਸਕੂਲ ਸਿੱਖਿਆ ਐਲੀਮੈਂਟਰੀ ਪੰਜਾਬ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ S M C ਦੀ ਕੰਪੋਜੀਸ਼ਨ ਤੇ ਵੇਰਵਿਆਂ ਨੂੰ ਵਿਭਾਗ ਵੱਲੋਂ ਲਾਂਚ ਕੀਤੇ ਗਏ ਨਵੇਂ S M C portal e Punjab ਤੇ ਅਪਡੇਟ ਕਰਨਾ ਹੈ। ਇਹ ਵੇਰਵੇ ਸਾਰੇ ਸਰਕਾਰੀ ਸਕੂਲਾਂ ਦੁਆਰਾ ਭਰੇ ਜਾਣੇ ਹਨ। ਸਾਲ ਦੋ ਹਜ਼ਾਰ ਤੇਈ ਤੋਂ ਪੱਚੀ ਤੱਕ ਦੀਆਂ ਬਣਾਈਆਂ ਗਈਆਂ ਸਕੂਲ ਮੈਨੇਜਮੈਂਟ ਕਮੇਟੀਆਂ ਦੇ ਵੇਰਵੇ ਅਪਡੇਟ ਕਰਨੇ ਹਨ। ਇਸ ਦੀ ਆਖਰੀ ਮਿਤੀ ਸਤਾਰਾਂ ਸਤੰਬਰ ਵੀਹ ਸੌ ਚੌਵੀ ਰੱਖੀ ਗਈ ਹੈ। ਇਸ ਪੱਤਰ ਵਿੱਚ ਪੰਦਰਾਂ ਕਮੇਟੀ ਮੈਂਬਰਾਂ ਦਾ ਵੇਰਵਾ ਦਿੱਤਾ ਗਿਆ ਹੈ ਅਤੇ ਨਾਲ ਹੀ ਪੁਆਇੰਟ ਨੰਬਰ ਦੋ ਪੁਆਇੰਟ ਛੇ ਤੇ ਅਪਡੇਟ ਕਰਨ ਦੇ ਪ੍ਰੋਸੈਸ ਬਾਰੇ ਵੀ ਦੱਸਿਆ ਗਿਆ ਹੈ। ਚਲੋ ਚੱਲਦੇ ਹਾਂ ਈ ਪੰਜਾਬ ਦੀ ਸਾਈਟ ਤੇ ਤੇ ਦੇਖਦੇ ਹਾਂ ਕਿ ਕਿਵੇਂ ਪੂਰਾ ਪ੍ਰੋਸੈਸ ਕਰਨਾ ਹੈ। ਸਭ ਤੋਂ ਪਹਿਲਾਂ ਈ ਪੰਜਾਬ ਸਕੂਲ ਲੌਗਇਨ ਕਰਨਾ ਹੈ ਤੇ ਫਿਰ ਉੱਪਰ ਵੱਲ ਐਪਲੀਕੇਸ਼ਨ ਤੇ ਕਲਿੱਕ ਕਰਨਾ ਹੈ। ਇਸ ਦੇ ਨਾਲ ਹੀ ਮੀਨੂ ਓਪਨ ਹੋ ਜਾਵੇਗਾ। ਇਸ ਵਿੱਚ S M C composition ਨੂੰ ਸਿਲੈਕਟ ਕਰਨਾ ਹੈ। ਪੇਜ ਓਪਨ ਹੋਵੇਗਾ। ਇਸ ਵਿੱਚ ਉੱਪਰ ਡਿਸਟ੍ਰਿਕਟ, ਸਕੂਲ ਨੇਮ, ਯੂਡਾਈਸ ਕੋਡ ਪਹਿਲਾਂ ਹੀ ਦਿੱਤਾ ਗਿਆ ਹੈ। ਪਹਿਲਾ ਕੰਮ ਤੁਸੀਂ ਜਦੋਂ S M C committee ਬਣੀ ਸੀ, ਉਸ ਦੀ ਡੇਟ ਭਰਨੀ ਹੈ। ਇਸ ਤੋਂ ਹੇਠਾਂ ਤੁਸੀਂ ਮੌਜੂਦਾ S M C members ਦੀ ਡਿਟੇਲ ਭਰਨੀ ਹੈ। ਮੈਂਬਰ ਦੀ ਡੈਜ਼ਿਗਨੇਸ਼ਨ ਸਿਲੈਕਟ ਕਰਨੀ ਹੈ ਤੇ ਉਸ ਦਾ ਨਾਮ ਤੇ ਹੋਰ ਵੇਰਵੇ ਭਰਨੇ ਹਨ। ਜਿਵੇਂ ਪਹਿਲਾਂ ਸੈਕਟਰੀ ਦਾ ਵੇਰਵਾ ਭਰਨਾ ਹੈ। ਇਸ ਵਿੱਚ ਬਾਕੀ ਵੇਰਵੇ ਭਰਨ ਤੋਂ ਬਾਅਦ ਹੇਠਾਂ ਸੇਵ ਤੇ ਕਲਿੱਕ ਕਰਨਾ ਹੈ। ਜਦੋਂ ਅਸੀਂ ਡੈਜ਼ਿਗਨੇਸ਼ਨ ਤੇ ਕਲਿੱਕ ਕਰਦੇ ਹਾਂ ਤਾਂ ਸਾਰੇ ਮੈਂਬਰ ਦੀ ਲਿਸਟ ਆ ਜਾਵੇਗੀ। ਅਸੀਂ ਇੱਕ ਇੱਕ ਕਰਕੇ ਪੂਰੇ ਪੰਦਰਾਂ ਮੈਂਬਰਸ ਦਾ ਡਾਟਾ ਭਰਨਾ ਹੈ। ਚੇਅਰਪਰਸਨ ਤੇ ਸਿਲੈਕਟ ਕਰਨਾ ਹੈ ਤੇ ਹੇਠਾਂ ਪ੍ਰੋਸੈਸ ਆਫ ਅਪਾਇੰਟਮੈਂਟ ਵਿੱਚ ਤਿੰਨ ਆਪਸ਼ਨ ਆਉਣਗੀਆਂ। ਪਹਿਲੀ ਹੈ ਆਪਸੀ ਸਹਿਮਤੀ, ਦੂਜੀ ਹੈ VOTING ਦੇ ਨਾਲ ਤੇ ਤੀਜੀ ਹੈ ਸਕੂਲ ਦੁਆਰਾ ਨੋਮੀਨੇਟ ਕੀਤਾ ਗਿਆ ਹੈ। ਸੋ ਇਸ ਨੂੰ ਧਿਆਨ ਨਾਲ ਭਰਨਾ ਹੈ। ਇੱਦਾਂ ਹੀ ਟੀਚਰ ਮੈਂਬਰ ਬਾਰੇ ਹੈ ਕਿ ਸਹਿਮਤੀ ਨਾਲ ਬਣਾਇਆ ਗਿਆ ਹੈ ਕਿ ਸਕੂਲ ਵੱਲੋਂ ਨੋਮੀਨੇਟ ਕੀਤਾ ਗਿਆ ਹੈ। ਇਸ ਤਰ੍ਹਾਂ ਹੀ ਸਟੂਡੈਂਟ ਮੈਂਬਰ ਦਾ ਡਾਟਾ ਭਰਨਾ ਹੈ। ਸੋਸ਼ਲ ਵਰਕਰ ਵਿੱਚ ਵੀ order of appointment issued by ਵਿੱਚ school, B P O, D O, director of school education ਵਿੱਚੋਂ ਇੱਕ ਨੂੰ ਸਿਲੈਕਟ ਕਰਨਾ ਹੈ। ਐਜੂਕੇਸ਼ਨਿਸਟ 'ਚ ਵੀ ਸੇਮ ਪ੍ਰੋਸੈਸ ਹੈ।
ਉਸ ਦੀ ਵਿੱਦਿਅਕ ਯੋਗਤਾ ਭਰਨੀ ਹੈ, ਉਸ ਦੀ ਬੈਕਗ੍ਰਾਉਂਡ ਵੀ ਭਰਨੀ ਹੈ ਅਤੇ ਸੇਵ ਤੇ ਕਲਿੱਕ ਕਰਨ ਤੇ ਸਾਰੇ ਮੈਂਬਰ ਦੀ ਲਿਸਟ ਹੇਠਾਂ ਬਣ ਜਾਵੇਗੀ। ਇਸ ਤਰ੍ਹਾਂ ਹੀ ਅਸੀਂ ਬਾਕੀ ਮੈਂਬਰਸ ਦੀ ਡਿਟੇਲ ਭਰਨੀ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।